ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਬਿਲਕੁਲ।
ਤੇ welcome ਕਰਦੇ ਆਪਣੇ ਚੈਨਲ Wah Punjabi ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪਹਿਲੇ ਪੰਜਾਬ ਦੇ ਵਿੱਚ ਫਲੱਡ ਚੱਲ ਰਿਹਾ ਸੀ ਤੇ ਅੱਜ ਕੱਲ੍ਹ ਜਿਹੜਾ ਵਾ ਥੋੜੇ ਜਿਹੇ ਕੇਸ ਚੱਲ ਰਹੇ ਆ, ਜੋ ਕਿ ਬੱਚਿਆਂ ਵਗੈਰਾ ਦੇ ਕੇਸ ਆ।
Reaction ਤੇ।
ਆਪਾਂ ਪਹਿਲੇ ਵੀਡੀਓ ਬਣਾ ਚੁੱਕੇ ਆ। ਮੈਂ ਥੋੜਾ ਜਿਹਾ ਮੌਜੂ ਕਰਨਾ ਚਾਹੁੰਦਾ ਉਸ ਵੀਡੀਓ ਦਾ ਕਿ ਯਾਰ ਇਹ ਗੱਲ ਬਹੁਤ ਜ਼ਿਆਦਾ ਗਲਤ ਹੈ।
ਨਵੀਂ ਵੀਡੀਓ ਇੱਕ ਹੈਗੀ ਹੈ ਜੀ ਤੁਹਾਡੇ ਵਾਸਤੇ, ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਤੇ ਉਹ ਵੀ ਕੋਈ ਨਿਊਜ਼ ਅਪਡੇਟ ਹੈਗੀ ਆ ਤੇ ਵਾਕਿਆ ਕੀ ਹੈਗਾ ਵਾ ਉਹ ਅਸੀਂ ਤੁਹਾਡੇ ਨਾਲ ਵੇਖਾਂਗੇ ਤੇ ਤੁਹਾਨੂੰ ਪਤਾ ਚੱਲੇਗਾ।
ਉਹ ਵੀ ਕੋਈ ਏਦਾਂ ਦੀ ਆ।
ਲੇਕਿਨ ਸਾਨੂੰ ਇੱਕ ਡਾਊਟ ਹੈਗਾ ਕਿ ਇਹ ਹੈ ਇੱਕ ਮਸਾਇਲ ਲਈ ਤੇ ਅਸੀਂ ਕਹਿੰਦੇ ਯਾਰ ਦੇਖ ਲਈਏ ਕੀ ਮਸਲਾ ਵਾ ਨਾ, ਤੇ ਤੁਹਾਡੇ ਨਾਲ ਸ਼ੇਅਰ ਕਰਦੇ ਆ, ਫਿਰ ਬਾਤ ਕਰਦੇ ਹਾਂ।
ਆਟੋ ਵਾਲਾ ਹੱਸ ਰਿਹਾ ਯੂਪੀ ਦਾ ਕੁੱਤਾ। ਇਹਨਾਂ ਗੰਦ ਪਾਇਆ ਪਿਆ ਭਈਆਂ ਨੇ ਬਾਈ ਉਰੇ। ਇਹ ਜੁੱਤੀਆਂ ਮਾਰ ਕੇ ਕੱਢੋ, ਇੱਕੇ ਇਲਾਜ ਆ ਬਸ। ਹੁਣ ਕੱਢੂਗੇ, ਹੁਣ ਹੁਸ਼ਿਆਰਪੁਰ ਕੱਢਣ ਲੱਗ ਗਿਆ, ਹੁਣ ਇਹ ਭੈਣ ਚੋ ਉਰੇ ਤੇ।
ਉਹੀ ਉਹੀ ਗੱਲ।
उनका पूरा फेस फट गया, आंख बाहर निकल आई उनकी।
कहाँ खाना हमको कोई पता नहीं है।
ਹੂੰ ਪੁਲਿਸ ਪੁਲਿਸ ਪਤਾ ਕਰ ਲੂ, ਪੁਲਿਸ ਪਤਾ ਕਰ ਲੇਗੀ ਉਹ ਤੋਂ।
ਭਾਜੀ ਉਹ ਬੰਦਾ ਨਹੀਂ ਬਚੇਗਾ ਉਹ। ਉਹਦੀ ਭਾਜੀ ਅੱਖਾਂ ਬਾਹਰ ਵੀ ਬੰਦੇ ਦੇ ਭਾਜੀ ਨਾ, ਉਹ ਬੰਦੇ ਦੀਆਂ। ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਮਾਰਨਾ ਨਹੀਂ, ਮਾਰਨਾ ਨਹੀਂ, ਮਾਰਨਾ ਨਹੀਂ। ਆ ਤੁਸੀਂ ਹਾਲ ਦੇਖ ਲਓ, ਇਹਨੂੰ ਕੁਝ ਨਹੀਂ ਪਤਾ ਕਿ ਕੀ ਸੁਰਤ ਚ ਆ ਇਹ।
ਹੁਣ ਇਹ ਬੰਦਿਆਂ ਨੂੰ ਕੀ ਕਰੂੰਗੇ? ਆਟੋ ਲੈ ਕੇ ਚੱਲ ਚੱਕ ਲੈਂਦੇ ਆ, ਦਾਰੂ ਪੀ ਕੇ ਚਲਾਉਂਦੇ ਆ ਇਹ।
ਇਹ ਸਿੱਧਾ ਮਾਰ ਕੇ ਭੱਜਣ ਲੱਗਾ ਇਹ ਤਾਂ ਫਰਨੀਚਰ ਵਾਲਿਆਂ ਨੇ ਬਚਾ ਲਿਆ ਇਹਨੂੰ, ਫੜ ਲਿਆ ਇਹਨੂੰ ਬਾਈ, ਉਹਨਾਂ ਨੇ ਬਚਾ ਲਿਆ।
ਐਂਬੂਲੈਂਸ ਬੁਲਾਈ, ਐਂਬੂਲੈਂਸ ਵੀ ਟਾਈਮ ਤੇ ਨਹੀਂ ਆਈ ਹੈ, ਨਾ ਪੀਸੀਆਰ ਆਤੀ ਹੈ। ਕੋਈ ਵੀ ਸੀਰੀਅਸ ਪਿਆ ਮੁੰਡਾ ਅਗਲਾ, ਉਹਦਾ ਮੂੰਹ ਸਾਰਾ ਬਾਹਰ ਆ ਗਿਆ ਵਿਚਾਰੇ ਦਾ।
ਤਾਂ ਗਿਆ ਆਟੋ ਤੇ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ। ਹਾਂਜੀ, ਘੰਟੇ ਬਾਅਦ ਆਈ ਆ।
ਘੰਟੇ ਬਾਅਦ ਆਈ। ਹਾਂ ਭਾਜੀ, ਬੰਦੇ ਅੱਖਾਂ ਬਾਹਰ ਸੀ ਬੰਦੇ, ਮੈਂ ਖੁਦ ਦੇਖਿਆ ਨਾ, ਅੱਖਾਂ ਬਾਹਰ ਸੀ ਬੰਦੇ।
ਤੁਹਾਨੂੰ ਲੱਗਦਾ ਬਚ ਜੂਗਾ?
ਨਹੀਂ ਭਾਜੀ, ਸ਼ਾਇਦ ਭਾਈ ਸੌ ਸੌ ਤਿੰਨ ਚਾਰ ਬੰਦੇ ਸੀਗੇ ਭਾਜੀ ਯਾਰ, ਭੱਜ ਗਏ ਸਾਰੇ, ਭੱਜ ਗਏ ਭਾਜੀ, ਉਹ
ਇਹਨਾਂ ਚਾਰਾਂ ਡਰਿੰਕ ਕੀਤੀ ਹੋਈ ਸੀ, ਇਕੱਲਾ ਰਹਿ ਗਿਆ।
ਕੋਈ ਮਸਲਾ?
ਇਕੱਲੇ ਰਹਿ ਗਿਆ ਭਾਜੀ। ਉਹ ਸਾਹਮਣੇ ਭਾਜੀ ਚੈੱਕ ਕਰ ਸਕਦੇ ਹੋ, ਪਰ ਭਾਜੀ ਬੰਦਾ ਸ਼ਾਇਦ ਹੀ ਬਚੇਗਾ ਉਹ।
ਹੂੰ
ਉਹਦੀ ਨਾ ਭਾਈ ਨਾ ਆਈਸ ਨਾ ਬਾਹਰ ਸੀਗੀਆਂ ਭਾਜੀ।
ਇਹ ਮੰਨ ਲਈਏ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਲੇਟ ਪਹੁੰਚੀ ਹੈ, ਪਰ ਕੀ ਰੀਜ਼ਨ ਹੋ ਸਕਦਾ?
ਹਾਂ, ਇਹ ਹੋ ਸਕਦਾ, ਪਰ ਨਹੀਂ।
घर पे उनकी वाइफ और उनकी भाभी मिली वहां पर। फिर उनका मोबाइल मेरे पास था, किसी का फोन नहीं आ रहा था उसमें। नहीं, उनकी तो बहुत क्रिटिकल कंडीशन है because पूरा ना फेस, उनकी कोई गलती नहीं थी, उनकी कोई गलती नहीं थी, वो बहुत सीधे रास्ते पे जा रहे थे।
ਸਾਲੇ ਨੇ ਨਾ ਭਜਾ ਲੈ ਕੇ ਦੇਖ ਕੇ ਯਾਰ।
ਇਹਨਾਂ ਦੀ ਐਂਬੂਲੈਂਸ ਨਹੀਂ ਸੀ।
ਨਹੀਂ, ਇਹਨਾਂ ਦੀ ਨਹੀਂ ਤੇ ਜਿਹਦੀ ਮਰਜ਼ੀ ਦੀ। ਕਾਹਦਾ ਪੰਜਾਬ ਆ ਸਾਡਾ ਇਹ? ਛ- ਟੱਟੂਆਂ ਦਾ ਪੰਜਾਬ ਆ, ਤਾਂ ਹੀ ਮੋਦੀ ਜੁੱਤੀਆਂ ਮਾਰਦਾ ਮਾਰੂਗਾ ਹੁਣ।
ਚਲੋ ਪਹਿਲਾਂ ਆਪਾਂ ਉਹਨੂੰ ਪੇਸ਼ੈਂਟ ਤਾਂ ਲੈ ਜਾਵੇ ਖਾਲੀ ਆ ਜਾ ਰਿਹਾ।
ਭਾਈ ਐਂਬੂਲੈਂਸ ਲੰਘੀ, ਮੈਂ ਹੱਥ ਜੋੜੇ ਉਹਨੂੰ ਐਂਬੂਲੈਂਸ ਵਾਲੇ ਨੂੰ, ਮੈਂ ਕਿਹਾ ਲੈ ਜਾ, ਆਏ ਕਰਕੇ ਲੰਘ ਗਿਆ ਸਰਦਾਰ ਬੰਦਾ।
ਯਾਰ ਤੁਸੀਂ ਬਿਠਾ ਲਓ, ਮੈਂ ਆਪਣੀ ਪੱਗ ਖੋਲ ਕੇ ਮਾਰੀ ਵੀਰ, ਉਹਦਾ ਬੰਨਿਆ।
ਪ੍ਰਵਾਸੀਆਂ ਨੂੰ ਲੈ ਕੇ ਪਹਿਲਾਂ ਹੀ ਜੋ ਹੁਸ਼ਿਆਰਪੁਰ ਚ ਹੈ, ਕਿੰਨਾ ਉਹ ਚੱਲ ਰਿਹਾ।
ਬਾਈ।
ਤੁਸੀਂ ਦੇਖਿਆ ਬਾਈ ਜਿਹਨੂੰ ਟੱਕਰ ਮਾਰੀ?
ਬਾਈ, ਉਹਦੀ ਅੱਖ ਨਿਕਲ ਗਈ ਬਾਹਰ ਬੰਦੇ ਦੀ, ਆਹ ਮੂੰਹ ਨਿਕਲ ਗਿਆ ਬਾਹਰ, ਰੱਬ ਰਾਖਾ ਉਹਦਾ ਬਸ।
ਉਹ ਤਾਂ ਸ਼ਾਇਦ ਹੀ ਬਚਦਾ ਮੈਨੂੰ ਲੱਗਦਾ। ਉਹ ਆਹ ਚੀਜ਼ਾਂ ਹੈ ਨਹੀਂ, ਉਹਦੀ ਅੱਖਾਂ ਲੱਗੀਆਂ ਦੇਖੋ, ਉਹਦੀ ਅੱਖਾਂ ਲੱਗੀਆਂ ਆਟੋ ਦੇਖੋ ਜਰਾ ਜਾ ਕੇ।
ਬੰਦਾ ਜਦੋਂ ਮਰ ਜਾਏ ਉਰੇ, ਜਦ ਤੱਕ ਉਹਨਾਂ ਦੀ ਵੇਟ ਕਰਦੇ ਆ ਜੀ। ਠੀਕ ਹੈ, ਇਹ ਸਾਰੇ ਇੱਕ ਨੇੜੇ ਸੀਗੀ, ਇਹਨਾਂ ਦੇ ਨਾਲ ਹੀ ਦੋ ਬੰਦੇ ਸੀਗੇ, ਇਹਨਾਂ ਨਾਲ ਤਿੰਨਾਂ ਨਾਲ ਦਾਰੂ ਪੀਤੀ ਹੋਈ ਸੀਗੀ। ਪਹਿਲਾਂ ਪਿੱਛੇ ਤੋਂ ਆਂਦਾ ਘੁਮਾਉਂਦਾ ਘੁਮਾਉਂਦਾ ਆ ਗਿਆ, ਐਕਟਿਵਾ ਦੇ ਵਿੱਚ ਮਾਰਿਆ, ਪਹਿਲਾਂ ਗੱਡੀ ਦੇ ਵਿੱਚ ਮਾਰਨ ਲੱਗਿਆ ਸੀਗਾ, ਇਹ ਉਰੇ ਪਕੜਿਆ ਗਿਆ ਇਹ। ਸਰ, ਕੁੱਟ ਮਾਰ ਤਾਂ ਹੋਏਗੀ ਹੋਗੀ, ਜਦ ਬੰਦੇ ਦੀ ਸ਼ਕਲ ਨਹੀਂ ਦੇਖੀ ਜਾ ਰਹੀ ਸੀ, ਕਿੰਨਾ ਬੁਰਾ ਹਾਲ ਹੋ ਗਿਆ ਸੀਗਾ ਸਰ ਉਹਦਾ।
ਭਾਈ, ਉਹ ਕੱਲਾ ਬੰਦਾ ਕੋਈ ਦਿਲ ਨਾਲ ਹੈ ਬੰਦਾ ਕੋਈ ਨਾ ਕੋਈ ਐਂਬੂਲੈਂਸ ਹੈ?
ਨਹੀਂ ਨਹੀਂ ਨਹੀਂ।
ਨਾਲ ਐਂਬੂਲੈਂਸ ਹੈ ਕੋਈ ਨਾਲ ਦੇ?
पासवर्ड डला था तो फोन भी नहीं कर सकते थे, तो फिर मैं उनके घर पहुंची।
ਨਹੀਂ ਨਹੀਂ, ਕੀ ਹੋਇਆ ਬਾਈ ਜੋ ਤੁਸੀਂ ਦੱਸ ਰਹੇ ਸੀ?
ਹੋ ਗਿਆ, ਪੁਲਿਸ ਨੂੰ ਫੋਨ ਕੀਤਾ, ਪੁਲਿਸ ਆਈ ਨਹੀਂ ਅਜੇ ਤੱਕ।
ਬਹੁਤ ਦੇਰ ਹੋ ਗਈ ਪੁਲਿਸ ਨੂੰ, ਨਾ ਹੁਣ ਤੱਕ ਪੁਲਿਸ ਆਈ ਹੈ। ਇੱਕ ਸੌ ਬਾਰਾਂ ਨੂੰ ਕਈ ਬੰਦਿਆਂ ਨੇ ਕਾਲ ਕਰ ਲਈ ਹੈ, ਕਈ ਬੰਦਿਆਂ ਨੇ ਕੀਤੀ ਹੈ, ਇਹਨਾਂ ਬਾਈ ਨੇ ਵੀ ਕੀਤੀ ਹੈ, ਇਹਨੇ ਵੀ
ਕਈਆਂ ਨੇ ਕਰਤਾ, ਹੋਰ ਵੀ ਕਈਆਂ ਨੇ ਕੀਤਾ, ਨਹੀਂ ਆਈ ਅਜੇ ਤੱਕ।
ਕੀ ਹੋਇਆ ਬਾਈ ਜੀ?
ਬਾਈ, ਮੈਂ ਤਾਂ ਫੋਨ ਤੇ ਗੱਲ ਸੁਣ ਰਿਹਾ ਸੀ, ਗੱਲ ਕਰ ਰਿਹਾ ਸੀ। ਆਟੋ ਵਾਲਾ ਆਇਆ, ਇਹਨੇ ਰੋਂਗ ਸਾਈਡ ਜਮੇ ਲੈ ਗਿਆ ਤੇ ਸਿੱਧਾ ਮਾਰ ਕੇ ਭੱਜਣ ਲੱਗਾ। ਇਹ ਤਾਂ ਫਰਨੀਚਰ ਵਾਲਿਆਂ ਨੇ ਬਚਾ ਲਿਆ ਇਹਨੂੰ, ਫੜ ਲਿਆ ਇਹਨੂੰ ਬਾਈ, ਉਹਨਾਂ ਨੇ ਬਚਾ ਲਿਆ। ਉਹ ਤਾਂ ਸ਼ਾਇਦ ਹੀ ਬਚਦਾ ਮੈਨੂੰ ਲੱਗਦਾ। ਉਹ ਆਹ ਚੀਜ਼ਾਂ ਹੈ ਨਹੀਂ, ਉਹਦੀ ਅੱਖਾਂ ਲੱਗੀਆਂ ਦੇਖੋ, ਉਹਦੀ ਅੱਖਾਂ ਲੱਗੀਆਂ ਆਟੋ ਦੇਖੋ ਜਰਾ ਜਾ ਕੇ ਦੇਖੋ ਇੱਕ ਵਾਰੀ ਆਟੋ ਦੇਖੋ।
ਵੀ ਕੀਤੀ ਹੋਈ ਸੀ ਬਾਈ?
ਬਹੁਤ ਦੋਨਾਂ ਨੇ ਪੀਤੀ ਸੀ, ਦੋ ਜਾਣੀਆਂ ਸੀ, ਦੋ ਦੋ ਬੰਦੇ ਸੀ, ਇੱਕ ਲੇਡੀ ਸੀ। ਆ ਇਕੱਲੇ ਫਸ ਗਿਆ, ਬਾਕੀ ਤੇ ਨਿਕਲ ਗਏ। ਬਾਕੀ ਆਟੋ ਦੇਖ ਲਓ, ਆਟੋ 'ਚ ਨਿਸ਼ਾਨ ਲੱਗਿਆ।
ਅੱਛਾ, ਨਾ ਪੀਤੀ ਹੋਈ ਸੀ, ਪੀ ਕੇ ਇਦਾਂ ਦਾ ਕੰਮ ਕਰ ਰਹੇ।
ਇਹ ਮਾਝੇ ਦੀ
ਐਂਬੂਲੈਂਸ ਬੁਲਾਈ, ਐਂਬੂਲੈਂਸ ਵੀ ਟਾਈਮ ਤੇ ਨਹੀਂ ਆਈ ਹੈ, ਨਾ ਪੀਸੀਆਰ ਆਤੀ ਹੈ। ਕੋਈ ਵੀ ਸੀਰੀਅਸ ਪਿਆ ਮੁੰਡਾ ਅਗਲਾ, ਉਹਦਾ ਮੂੰਹ ਸਾਰਾ ਬਾਹਰ ਆ ਗਿਆ ਵਿਚਾਰੇ ਦਾ। ਟਾਈਮ ਤੇ ਨਾ ਐਂਬੂਲੈਂਸ ਆਤੀ ਹੈ, ਨਾ ਪੀਸੀਆਰ ਆਈ ਹੈ, ਹਾਲੇ ਤੱਕ ਨਹੀਂ ਆਈ। ਅਗਲਾ ਸੀਰੀਅਸ, ਅੱਧਾ ਘੰਟਾ ਹੋ ਗਿਆ, ਹਾਲੇ ਤੱਕ ਨਹੀਂ ਆਈ ਪੀਸੀਆਰ। ਆ ਗਲਤ ਗੱਲ ਹੈ, ਪ੍ਰਸ਼ਾਸਨ ਵੇਖਦੀ ਨਹੀਂ ਹੈਗੀ ਜੀ।
ਐਂਬੂਲੈਂਸ ਵੀ ਨਹੀਂ ਅਜੇ ਤੱਕ ਆਈ ਕੋਈ ਵਾਸਤੇ ਹੀ।
ਐਂਬੂਲੈਂਸ ਤੇ ਪੁਲਿਸ ਵਾਲੇ ਕੀ ਕਹਿ ਰਹੇ ਨੇ?
ਕੋ- ਕੋਈ ਜਵਾਬ ਹੀ ਨਹੀਂ ਆਇਆ ਸਰ ਉਰੇ ਉਹਨਾਂ ਦਾ। ਬੰਦਾ ਜਦੋਂ ਮਰ ਜਾਏ ਉਰੇ, ਜਦ ਤੱਕ ਉਹਨਾਂ ਦੀ ਵੇਟ ਕਰਦੇ ਆ ਜੀ।
ਕੋਈ ਵੀ ਨਹੀਂ ਆਂਦੀ।
ਕੋਈ ਵੀ ਨਹੀਂ ਆਇਆ ਸਰ ਉਰੇ।
ਕੋਈ ਵੀ ਨਹੀਂ ਆਈ, ਆਧਾ ਘੰਟਾ ਹੋ ਗਿਆ ਵੇਟ ਕਰਦੇ।
ਇਹਨਾਂ ਦੇ ਤਿੰਨ ਜਣੇ ਸੀਗੇ ਇਹ ਸਾਰੇ, ਇੱਕ ਨੇੜੇ ਸੀਗੀ, ਇਹਨਾਂ ਦੇ ਨਾਲ ਹੀ ਦੋ ਬੰਦੇ ਸੀਗੇ, ਇਹਨਾਂ ਨਾਲ ਤਿੰਨਾਂ ਨਾਲ ਦਾਰੂ ਪੀਤੀ ਹੋਈ ਸੀਗੀ। ਪਹਿਲਾਂ ਪਿੱਛੇ ਤੋਂ ਆਂਦਾ ਘੁਮਾਉਂਦਾ ਘੁਮਾਉਂਦਾ ਆ ਗਿਆ, ਐਕਟਿਵਾ ਦੇ ਵਿੱਚ ਮਾਰਿਆ, ਪਹਿਲਾਂ ਗੱਡੀ ਦੇ ਵਿੱਚ ਮਾਰਨ ਲੱਗਿਆ ਸੀਗਾ, ਇਹ ਉਰੇ ਪਕੜਿਆ ਗਿਆ ਇਹ।
ਕੁੱਟਮਾਰ ਵੀ ਕੀਤੀ ਆ ਉਹਦੀ?
ਹਾਂਜੀ ਸਰ, ਕੁੱਟਮਾਰ ਤਾਂ ਹੋਏਗੀ ਹੋਗੀ, ਜਦ ਬੰਦੇ ਦੀ ਸ਼ਕਲ ਨਹੀਂ ਦੇਖੀ ਜਾ ਰਹੀ ਸੀ, ਕਿੰਨਾ ਬੁਰਾ ਹਾਲ ਹੋ ਗਿਆ ਸੀਗਾ ਸਰ ਉਹਦਾ। ਦੋਨੇ ਹੀ ਅੱਖਾਂ ਬਾਹਰ ਆ ਗਈਆਂ, ਸਾਰਾ ਚੀਜ਼ ਉਹਦਾ ਸਾਰਾ ਬਾਹਰ ਆਇਆ ਹੋਇਆ ਜੀ। ਹੁਣ ਇਹ ਬੰਦਿਆਂ ਨੂੰ ਕੀ ਕਰੂੰਗੇ? ਆਟੋ ਲੈ ਕੇ ਚੱਲ ਚੱਕ ਲੈਂਦੇ ਆ, ਦਾਰੂ ਪੀ ਕੇ ਚਲਾਉਂਦੇ ਆ ਇਹ। ਕੀ ਆਸਾਨ ਹੋਊਗਾ ਇਹਨਾਂ ਦਾ ਜੀ?
ਉਹ ਸਾਹਮਣੇ ਤੁਸੀਂ ਐਕਟਿਵਾ ਦੇਖੋ, ਜਿਸ ਹਿਸਾਬ ਨਾਲ ਐਕਟਿਵਾ ਨੂੰ ਟੱਕਰ ਮਾਰੀ ਆ, ਸ਼ਾਇਦ ਹੀ ਲੱਗਦਾ ਕਿ ਬੰਦਾ ਬਚੇ। ਆਟੋ ਚਾਲਕ ਕਿਵੇਂ ਸ਼ਰਾਬ ਪੀ ਕੇ ਰੈਸ਼ ਡਰਾਈਵਿੰਗ ਕਰ ਰਿਹਾ ਸੀ, ਗਲਤ ਪਾਸੇ ਰੋਂਗ ਸਾਈਡ ਡਰਾਈਵਿੰਗ ਕਰ ਰਿਹਾ ਸੀ ਕਿ ਕਿਵੇਂ ਉਸਨੇ ਇੱਕ ਕੰਮਕਾਜ ਤੇ ਜਾਂਦੇ ਬੰਦੇ ਨੂੰ ਦੜ ਰਿਹਾ। ਦੇਖੋ, ਸਮਾਨ ਵੀ ਸਕੂਟਰੀ ਵਿੱਚ ਉਵੇਂ ਹੀ ਪਿਆ। ਬੰਦਾ ਕੰਮਕਾਰ ਵਾਲਾ ਬੰਦਾ ਸੀ ਕੋਈ, ਸਕੂਟੀ ਤੇ ਜਾ ਰਿਹਾ ਸੀ। ਹੁਣ ਉਸ ਦਾ ਜੋ ਹਾਲ ਹੈ, ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਦਾ ਇੱਕ ਪਾਸੇ ਦਾ ਚਿਹਰਾ ਬਿਲਕੁਲ ਹੀ ਖਤਮ ਕਰ ਦਿੱਤਾ ਗਿਆ। ਆਟੋ ਤੇ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ। ਆਟੋ ਦੀ ਜਿਹੜੀ ਗ੍ਰਿਲ ਹੁੰਦੀ ਆ ਵਿੰਡੋ ਵਾਲੀ ਤਿੱਖੀ, ਉਹਦੇ ਵਿੱਚ ਮਾਸ ਦੇ ਟੁਕੜੇ ਉਵੇਂ ਹੀ ਲਮਕੇ ਪਏ ਨੇ।
ਅੱਧੇ ਘੰਟੇ ਤੋਂ ਉੱਪਰ ਹੋ ਗਿਆ, ਪੁਲਿਸ ਹੁਣ ਆਈ ਹੈ। ਇਹਨਾਂ ਦਾ ਨੀ ਕੋਈ ਦੀਨ ਮਾਨ ਨਹੀਂ।
ਹਾਂਜੀ, ਘੰਟੇ ਬਾਅਦ ਆਈ ਆ।
ਘੰਟੇ ਬਾਅਦ ਆਈਏ। ਹਾਂ, ਭਈਆ ਫੁੱਲ ਡੱਕਿਆ ਹੋਇਆ ਨਹੀਂ, ਘਰ ਵਾਲੇ ਵੀ ਡੱਕੇ ਹੋਏ ਸੀ, ਉਹ ਭੱਜ ਗਏ, ਉਹ ਭੱਜ ਗਏ, ਉਹ ਤਾਂ ਭੱਜ ਗਏ ਦੋਨੇ।
ਘੰਟਾ ਮੈਂ ਕੋਲ ਕੀਤੀ, ਮੈਂ ਕੋਈ ਕਾਲ ਕੀਤੀ ਬਾਰਾਂ ਨੰਬਰ ਤੇ।
ਹਾਂਜੀ, ਕੀ ਕਹਿੰਦੇ ਸੀ ਫਿਰ?
ਕੋਈ ਨਹੀਂ ਆਇਆ ਬੰਦਾ, ਹੁਣ ਆਇਆ ਘੰਟੇ ਹੁਣ ਆਏ।
ਹਾਂ, ਠੀਕ ਹੈ।
ਮੈਂ ਕੋਲ ਕੀਤੀ ਭਾਜੀ ਇੱਕ ਸੌ ਬਾਰਾਂ ਨੰਬਰ ਤੇ, ਕਹਿੰਦਾ ਕਹਿੰਦਾ ਪੰਜ ਮਿੰਟ ਤੱਕ।
ਕੀ ਕਹਿੰਦੇ ਵੀ ਕਦੋਂ, ਕਿੰਨੇ ਟਾਈਮ 'ਚ ਪਹੁੰਚ ਜਾਣਗੇ?
ਉਹ ਤੁਸੀਂ ਇੱਥੋਂ ਨਾ ਮੌਕੇ ਤੋਂ ਨਾ ਆਹ ਦੇਖ ਲਓ, ਘੰਟਾ ਹੋ ਗਿਆ ਭਾਜੀ ਆਇਆ ਨੂੰ।
ਹੂੰ
ਮੈਂ ਖੁਦ ਕੋਲ ਕੀਤੀ ਭਾਜੀ ਇੱਕ ਸੌ ਬਾਰਾਂ ਨੰਬਰ ਤੇ।
ਆਏ ਵੀ ਇਕੱਲੇ ਨੇ, ਹਾਲਾਂਕਿ ਰੂਲ ਇਹ ਕਹਿੰਦਾ ਕਿ ਦੋ ਜਣੇ ਹੋਣੇ ਚਾਹੀਦੇ, ਇੱਕ ਕਾਂਸਟੇਬਲ ਹੋਣਾ ਚਾਹੀਦਾ।
ਆਹ ਦੇਖੋ ਭਾਜੀ, ਤੁਸੀਂ ਦੇਖ ਲਓ ਭਾਜੀ, ਕੱਲਾ ਬੰਦਾ ਭਾਜੀ, ਭਾਜੀ ਉਹ ਕੱਲਾ ਬੰਦਾ, ਤੁਸੀਂ ਦਿਲ ਨਾਲ ਹੈ ਬੰਦਾ ਕੋਈ ਨਾ ਕੋਈ ਐਂਬੂਲੈਂਸ ਹੈ, ਦੇਖੋ ਨਾਲ ਕੋਈ ਐਂਬੂਲੈਂਸ ਹੈ ਕੋਈ ਨਾਲ ਦੇ ਭਾਜੀ, ਉਹ ਬੰਦਾ ਨਹੀਂ ਬਚੇਗਾ।
ਹਾਂ, ਹੂੰ ਹੂੰ ਨਹੀਂ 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 ਕੋਈ। ਹੂੰ ਹੂੰ
ਉਹ ਉਹਦੀ ਭਾਜੀ ਅੱਖਾਂ ਬਾਹਰ ਵੀ ਬੰਦੇ ਦੇ ਭਾਜੀ ਨਾ, ਉਹ ਬੰਦੇ ਦੀਆਂ, ਬੰਦਾ ਸ਼ਾਇਦ ਨਹੀਂ ਬਚੇਗਾ ਭਾਜੀ ਉਹ।
ਹੂੰ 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 ਮਾਸ ਦੇ ਟੁਕੜੇ ਵੀ ਲਮਕੇ ਪਏ ਨੇ ਆਟੋ ਗ੍ਰਿਲ ਵਿੱਚ।
ਹਾਂਜੀ ਭਾਜੀ, ਉਹ ਚੈੱਕ ਕਰ ਲਓ ਭਾਜੀ ਨਾ।
ਹੂੰ ਹੂੰ
ਮੈਂ ਭਾਜੀ ਖੁਦ ਕਾਲ ਕੀਤੀ, ਕਹਿੰਦੇ ਪੰਜ ਮਿੰਟ ਚ ਹੁਣ ਆਏ, ਘੰਟੇ ਬਾਅਦ ਹੁਣ ਆਏ ਨੇ ਭਾਜੀ। ਇਹ ਤੁਹਾਡੇ ਸਾਹਮਣੇ ਦੇ ਲਓ, ਇਹ ਇਕੱਲੇ ਆਏ ਨੇ, ਨਾਲ ਕੋਈ ਬੰਦਾ।
ਹੂੰ
ਤੁਹਾਡੇ ਸਾਹਮਣੇ ਚੈੱਕ ਕਰ ਲਓ, ਇਹ ਨਾਲ ਤੁਹਾਡੀ ਗੱਡੀ ਚੈੱਕ ਕਰ ਲਓ, ਗੱਡੀ ਖੜੀ ਹੈ, ਨਾ ਕੋਈ ਐਂਬੂਲੈਂਸ ਨਾ ਕੋਈ ਬੰਦਾ, ਬਸ ਚੈੱਕ ਕਰ ਲਓ।
ਹੂੰ ਹੂੰ
ਉਹ ਦੇਖੋ ਆਟੋ ਕੇ ਦੇਖੋ, ਮੈਂ ਤੁਹਾਨੂੰ ਖਾਤੇ ਦੇਖੋ ਭਾਜੀ, ਭਾਈ ਚੈੱਕ ਕਰੋ ਨਾ।
ਹੂੰ
ਕੋਈ ਨਹੀਂ ਹੈ ਭਾਜੀ। ਹਲੋ ਭਾਜੀ ਦੇਖੋ, ਆ ਦੇਖੋ ਆਟੋ ਕੇ ਚੈੱਕ ਕਰੋ, ਦੇਖੋ
ਹੂੰ ਹੂੰ
ਆਓ ਸਰ ਦੇਖੋ,
ਹੂੰ ਹੂੰ ਹੂੰ
ਆਹ ਟੁਕੜੇ ਲੱਗੇ ਹੋਏ ਨੇ, ਆਹ ਚੀਜ਼ ਵੱਜੀ ਨਾ ਤੇ ਅੱਖਾਂ ਤੇ
ਇਹ ਦੇਖੋ ਭਾਜੀ
ਹੂੰ ਹੂੰ
ਬਾਹਰ ਹੀ ਕੱਢ ਦੂੰਗਾ।
ਸਰ, ਸਰ ਉਹ ਚੈੱਕ ਕਰੋ, ਦੇਖੋ ਨਾ, ਦੇਖੋ
ਹੂੰ ਹੂੰ
ਭਾਜੀ, ਬੰਦੇ ਅੱਖਾਂ ਬਾਹਰ ਸੀ ਬੰਦੇ, ਮੈਂ ਖੁਦ ਦੇਖਿਆ ਨਾ, ਅੱਖਾਂ ਬਾਹਰ ਸੀ ਬੰਦਾ।
ਬੜਾ ਹਿਸਾਬ
ਤੁਹਾਨੂੰ ਲੱਗਦਾ ਬਚ ਜੂਗਾ?
ਨਹੀਂ ਭਾਜੀ,
ਹੂੰ
ਆਟੋ ਦੇ ਅੱਗੇ ਨਹੀਂ ਉਹ ਲੱਗੀ ਹੁੰਦੀ।
ਸ਼ਾਇਦ ਭਾਈ ਸੌ ਸੌ ਉਹਦਾ ਭਾਈ ਜਵਾੜਾ ਤੇ ਨਾ ਉਹਦੀ ਆਈਸ ਨਾਲ ਦੋਨੇ ਬਾਹਰ ਸੀ ਭਾਜੀ, ਨਹੀਂ ਲੱਗਦਾ ਭਾਜੀ ਬੰਦਾ ਬਚੇਗਾ।
ਹੂੰ ਉਹ ਸੋਫੀ ਸੀ, ਉਹਨੇ ਵੀ ਡਰਿੰਕ ਕੀਤੀ ਹੋਈ ਸੀ।
ਉਹ ਤੇ ਸੌ
ਉਹ ਸੋ ਉਹਦੀ ਵਜ੍ਹਾ ਉਹ ਨਾ ਖੜੀ ਸਕੂਟੀ ਖੜੀ ਸਾਹਮਣੇ ਖੜੀ ਸਕੂਟੀ ਭਾਜੀ ਨਾ, ਇਹ ਸੀਗਾ ਆਟੋ ਵਾਲਾ ਮੁੰਡਾ, ਉਹ ਪਿਆ ਸਾਹਮਣੇ, ਮੈਂ ਨਹੀਂ ਦਿਖਦਾ ਆਟੋ ਵਾਲਾ ਭਾਜੀ।
ਹੂੰ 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 ਉਹਦੀ ਸਕੂਟੀ 'ਚ ਸਮਾਨ ਵੀ ਪਿਆ, ਉਹ ਆਪਣਾ ਕੰਮ ਕਾਰ ਕਰਨ ਜਾ ਰਿਹਾ ਹੋਣਾ ਵਿਚਾਰਾ।
ਪਰ ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਕੋਈ ਸੌ ਬੰਦੇ ਆਪਾਂ ਨੂੰ ਪਤਾ ਕੌਣ ਆ, ਮਤਲਬ ਸਾਹਮਣੇ ਬੜੀ ਖੜੀ ਸਕੂਟੀ ਲੋ ਭਾਜੀ।
ਹੂੰ ਆਟੋ 'ਚ ਕਿੰਨੇ ਜਣੇ ਸੀ?
ਤਿੰਨ ਚਾਰ ਬੰਦੇ ਸੀਗੇ ਭਾਜੀ ਯਾਰ, ਭੱਜ ਗਏ ਸਾਰੇ, ਭੱਜ ਗਏ ਭਾਜੀ, ਉਹ
ਤਿੰਨਾਂ ਚਾਰਾਂ ਡਰਿੰਕ ਕੀਤੀ ਹੋਈ ਸੀ, ਕਹਿੰਦਾ ਇਕੱਲਾ ਰਹਿ ਗਿਆ।
ਮਾਰਿਆ ਵਾ।
ਇਕੱਲੇ ਰਹਿ ਗਿਆ ਭਾਜੀ। ਉਹ ਸਾਹਮਣੇ ਭਾਜੀ ਚੈੱਕ ਕਰ ਸਕਦੇ ਹੋ, ਪਰ ਭਾਜੀ ਬੰਦਾ ਸ਼ਾਇਦ ਹੀ ਬਚੇਗਾ ਉਹ।
ਹਾਂਜੀ, ਭੱਜ ਗਿਆ।
ਹੂੰ
ਉਹਦੇ ਨਾਲ ਭਾਈ ਨਾ ਆਈਸ ਨਾ ਬਾਹਰ ਸੀਗਾ ਭਾਜੀ।
ਅੱਛਾ, ਇਹ ਸਾਰਾ ਕੇਸ ਸਮਝ ਆ ਚੁੱਕਿਆ। ਇਹ ਕੇਸ ਇਦਾਂ ਦਾ ਵਾ ਕਿ ਆਟੋ ਵਾਲੇ ਨੇ ਵੀ ਪੀਤੀ ਹੋਈ ਸੀ ਤੇ ਜਿਹੜਾ ਅਹ, ਆਟੋ ਵਾਲਾ ਪੀ ਕੇ ਬੈਠਾ ਹੋਇਆ ਸੀ, ਦੋ ਤੋਂ ਤਿੰਨ ਜਾਣੇ ਸਨ,
ਚਾਰ, ਹਾਂ, ਚਾਰ ਬੰਦੇ ਸੀਗੇ, ਤਿੰਨ
ਬੰਦੇ ਸੀ
ਚਾਰ, ਇੱਕ ਫਸ ਗਿਆ ਵਾ।
ਭੱਜ ਗਏ ਤੇ ਇੱਕ ਇੱਕ
ਤੇ ਜਿਹੜਾ ਸਕੂਟੀ ਵਾਲਾ, ਜਿਹਦੀਆਂ ਅਹ, ਜਿਹਦੀ ਕਿ ਬਹੁਤ ਹੀ ਜ਼ਿਆਦਾ ਹਾਲਤ ਖਰਾਬ ਖਰਾਬ ਆ, ਉਹ ਕੰਮ ਤੇ ਜਾ ਰਿਹਾ ਸੀ ਆਪਣੇ ਤੇ।
ਫੈਮਿਲੀ ਫੈਮਿਲੀ ਵਾਲਾ।
ਤੁਸੀਂ ਸਕੂਟੀ ਦੇਖੀ ਆ, ਸਕੂਟੀ ਦੀ ਹਾਲਤ ਦੇਖਣ ਦੇ ਕਾਬਿਲ ਨਹੀਂ ਹੈ। ਤੋਂ ਬਾਰ-ਬਾਰ ਉਹ ਇਹ ਗੱਲ ਕਰ ਰਹੇ ਸਨ ਕਿ ਉਹਦੀਆਂ ਆਈਜ਼ ਜਿਹੜੀਆਂ ਨੇ ਉਹ ਬਾਹਰ ਆ ਚੁੱਕੀਆਂ ਤੇ ਚਿਹਰਾ ਜਿਹੜਾ ਉਹ ਸਾਰਾ ਉਹ ਤੁਸੀਂ ਦੇਖਿਆ, ਉਹ ਆਟੋ ਦੇ ਨਾਲ ਮਾਸ ਜਿਹੜਾ ਸੀ ਉਹਦੇ ਲੱਗ ਰਿਹਾ ਸੀ।
ਹਾਂ, ਚਿਹਰਾ ਇੱਕ ਸਾਈਡ ਦਾ ਬਿਲਕੁਲ ਹੀ ਉਹ ਕਹਿੰਦਾ ਹਾਲ ਬੁਰਾ।
ਇਦਾਂ ਕੀ ਯਾਰ, ਇਹ ਕੀ ਲੋਕ ਇਹ ਕੀ ਕਰਨਾ ਚਾਹੁੰਦੇ ਆ? ਲੋਕਾਂ ਨੂੰ ਮਾਰਨਾ ਤੇ ਵੈਸੇ ਮਾਰਦੇ ਨੇ। ਨਸ਼ਾ ਕਰਕੇ ਕੋਈ ਡਰਾਈਵਰੀ ਕਰਨਾ ਇਹ ਕੋਈ ਹਿੰਮਤ ਦੀ ਗੱਲ ਤੇ ਨਹੀਂ ਹੈ।
ਅੱਛਾ, ਪੁਲਿਸ ਹੁਣ ਆਈ ਆ ਤੇ ਪੁਲਿਸ ਪੁਲਿਸ ਵਾਲੇ ਦੀ ਬਾਡੀ ਲੈਂਗੁਏਜ ਚੈੱਕ ਕਰ ਰਿਹਾ ਸੀ, ਐ ਬਿਲਕੁਲ ਰਿਲੈਕਸ ਹੋ ਕੇ ਆ ਰਿਹਾ ਜਿਵੇਂ ਕੁਝ ਹੋਇਆ ਨਹੀਂ।
ਉਹ ਵੀ ਘੰਟੇ ਬਾਅਦ। ਹੋਇਆ ਹੀ ਨਹੀਂ।
ਮੈਨੂੰ ਸਮਝ ਨਹੀਂ ਆ ਰਹੀ ਹੈ ਬਿਲਾਲ ਕਿ ਹਾਲਾਂਕਿ ਉਹ ਵੀ ਸਿੱਖ ਸੀਗਾ, ਪਗੜੀ ਬੰਨੀ ਸੀ।
ਅੱਛਾ, ਜਿਹੜੀ ਗੱਲ ਟੋਕ ਰਿਹਾ ਮੈਂ ਅਹ, ਤੇ ਅਹ, ਆਪਸ ਦੀ ਗੱਲ ਹੈ, ਹਾਲੇ ਤੱਕ ਐਂਬੂਲੈਂਸ ਐਂਬੂਲੈਂਸ ਨਹੀਂ ਹੈ।
ਐਂਬੂਲੈਂਸ ਵੀ ਨਹੀਂ ਆਈ।
ਯਾਰ, ਇੱਕ ਘੰਟੇ ਬਾਅਦ ਉਹਨਾਂ ਦੀ ਪੁਲਿਸ ਆਈ ਤੇ ਐਂਬੂਲੈਂਸ ਨੂੰ ਚਾਹੀਦਾ ਕਿ ਉਹ ਜਿੱਦਾਂ ਉਹ ਕਹਿੰਦੀ ਅਸੀਂ ਕਾਲ ਕੀਤੀ, ਪੰਜ ਮਿੰਟ ਚ ਆ ਰਹੇ ਹਾਂ।
ਪੰਜ ਮਿੰਟ ਤੋਂ ਆਉਣਾ ਚਾਹੀਦਾ ਐਂਬੂਲੈਂਸ।
ਹੁਣ ਇੱਕ ਘੰਟਾ ਗੁਜ਼ਰ ਗਿਆ।
ਐਂਬੂਲੈਂਸ ਨੂੰ ਜਲਦੀ ਆਉਣਾ ਚਾਹੀਦਾ ਸੀ। ਕਈ ਨੂੰ ਪਤਾ ਨਹੀਂ ਉਹ ਕਿੱਥੇ ਜਾ ਰਿਹਾ ਸੀ, ਉਹ ਕਿੱਦਾਂ ਕਿੱਦਾਂ ਨਹੀਂ, ਕੋਈ ਕਾਲ ਨਹੀਂ, ਕੋਈ ਘਰ ਵਾਲਾ ਨਹੀਂ, ਕਿਸੇ ਨੂੰ ਕੁਝ ਪਤਾ ਨਹੀਂ।
ਕਿਸ ਕਿਸ ਹਾਲਤ ਵਿੱਚ ਪਿਆ ਉਹ।
ਭਾਈ, ਇਹਨਾਂ ਦਿਨਾਂ ਦੇ ਵਿੱਚ ਨਾ ਸਿੱਖਾਂ ਨੂੰ ਭੇਡ ਬੱਕਰੀਆਂ ਸਮਝ ਗਿਆ ਸਮਝ ਲਿਆ ਵਾ। ਤੇ ਮੈਂ ਪਹਿਲੇ ਵੀ ਕਿਹਾ ਸੀ ਯਾਰ, ਮਤਲਬ ਕਿ ਨਾ ਹੁਣ ਨਾ ਵਕਤ ਆ ਗਿਆ ਵਾ ਕਿ ਤੁਸੀਂ ਦੱਸਣਾ ਸਾਰੇ ਇਕੱਠੇ ਹੋ ਕੇ ਮਿਲ ਕੇ ਕਿ ਭਾਈ ਅਸੀਂ ਇਨਸਾਨ ਆ, ਅਸੀਂ ਕੋਈ ਭੇਡ ਬੱਕਰੇ ਨਹੀਂ ਹੈ। ਸਾਡੇ ਨਾਲ ਨਾਇਨਸਾਫੀ ਕਿਉਂ ਹੋ ਰਹੀ ਹੈ? ਹਰ ਥਾਂ ਤੇ ਹੋ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਜਿਹੜੇ ਤੁਹਾਡੇ ਅਹ, ਥਾਣੇ ਦੇ ਵਿੱਚ ਜਾਂ ਕਿਤੇ ਵੀ ਜਿਹੜੇ ਕੋਰਟ ਕਚਹਿਰੇ ਹੈਗੇ ਨਾ, ਸਾਰੇ ਵਿੱਚ ਇੰਡੀਆ ਦੇ ਦੂਸਰੇ ਸ਼ਹਿਰਾਂ ਚੋਂ ਤੇ ਲੋਕ ਨਹੀਂ ਆਏ ਹੋਣਗੇ, ਤੁਹਾਡੇ ਆਪਣੇ ਪੰਜਾਬ ਦੇ ਵੀ ਬੰਦੇ ਹੋਣਗੇ ਤੇ ਉਹਨਾਂ ਨੂੰ ਥੋੜੀ ਗੈਰਤ ਖਾਣੀ ਚਾਹੀਦੀ ਹੈ ਕਿ ਕਮ ਸੇ ਕਮ ਜਿਹੜਾ ਪੁਲਿਸ ਦੇ ਵਿੱਚ ਹੈਗਾ ਵਾ, ਚਲੋ ਉਹ ਤਾਂ ਕੁਝ ਕਰ ਲਵੇ। ਹੁਣ ਜਿਵੇਂ ਕਿ ਪੁਲਿਸ ਵਾਲਾ ਆਇਆ ਸੀ, ਇਹਦੇ ਸਿਰ ਤੇ ਪਗੜੀ ਬੰਨੀ ਸੀਗੀ, ਯਾਨੀ ਸਿੱਖ ਹੈਗਾ ਵਾ, ਲੇਕਿਨ ਉਹਨਾਂ ਰਿਲੈਕਸ ਆ ਰਿਹਾ। ਮੈਂ ਕਹਿੰਦਾ ਆਂਦੇ ਨਾ ਭਾਈ, ਅੱਜ ਜਿੰਨੇ ਗਲਤ ਕ- ਗਲਾ- ਕੰਮ ਕਰਦੇ ਨੇ ਨਾ, ਤੇ ਜਿਹੜੇ ਸਿੱਖ ਹੈਗੇ ਨੇ ਆਪਣੇ ਭਰਾ ਜਿਹੜੇ ਲੱਗੇ ਹੋਏ ਨੇ ਪੁਲਿਸ ਥਾਣੇ ਦੇ ਵਿੱਚ, ਉਹਨਾਂ ਦਾ ਕੰਮ ਬਣਦਾ ਉਹ ਖੁਦ ਸਖਤ ਰੱਦ ਅਮਲ ਲੈਣ ਇਸ ਚੀਜ਼ ਦਾ।
ਤੂੰ ਪਹਿਲੇ ਪਹਿਲੇ ਉਹ ਅਹ, ਇੱਕ ਦਾ ਇੰਟਰਵਿਊ ਸੁਣਿਆ, ਉਹਨੇ ਕਿਹਾ ਮੈਂ ਵੀ ਪਗੜੀ ਬੰਨੀ ਹੋਈ ਸੀ, ਮੈਂ ਐਂਬੂਲੈਂਸ ਵਾਲਿਆਂ ਨੂੰ ਰੋਕਿਆ ਆ, ਮੈਂ ਪਗੜੀ ਕੱਢ ਕੇ ਮਾਰੀ ਆ,
ਹੁਣ ਪਗੜੀ ਕੱਢ ਕੇ ਮਾਰੀ ਹੈ।
ਆਪਣੀ ਪਗੜੀ ਬੰਨ੍ਹ ਕੇ ਉਹਦੇ ਮੂੰਹ ਤੇ ਬੰਨੀ, ਪਤਾ ਨੀ ਕਿੱਥੋਂ ਖੂਨ ਵਗੈਰਾ।
ਬੰਨ ਬੰਨ- ਉਹਦੇ ਮੂੰਹ ਦੇ ਉੱਤੇ ਬੰਨੀ ਆ।
ਤੇ ਸਭ ਤੋਂ ਵੱਡੀ ਗੱਲ ਬਿਲਾਲ ਭਾਈ, ਉਹੀ ਉਹੀ ਸੇਮ ਕਹਾਣੀ ਯੂਪੀ ਬਿਹਾਰ ਯੂਪੀ ਬਿਹਾਰ ਦਾ ਮਹਾਜਰ ਸੀਗਾ ਇਹ ਵੀ।
ਹਾਂ।
ਉਹੀ ਕਿ ਕੋਈ ਕਹਾਣੀ। ਉਹ ਭਾਈ ਕੱਢੋ ਇਹਨਾਂ ਨੂੰ ਬਾਹਰ, ਇਹ ਮਾਸ਼ਰੇ ਦੇ ਤੁਹਾਡੇ ਮਾਸ਼ਰੇ ਦੇ ਵਿੱਚ ਗੰਦ ਨੇ, ਇਹ ਗੰਦ ਨੇ, ਇਹਨਾਂ ਨੂੰ ਬਾਹਰ ਕੱਢੋ ਬਾਹਰ।
ਜਾਂ ਉਹੀ ਮਿਸਾਲ ਹੈ ਨਾ ਕਿ ਮ- ਤਲਾਬ ਦੇ ਵਿੱਚ ਇੱਕ ਮਛਲੀ ਗੰਦੀ ਹੋਵੇ, ਉਹ ਸਾਰੀਆਂ ਗੰਦੀਆਂ ਕਰ ਦਿੰਦੀਆਂ।
ਤੂੰ ਮਤਲਬ ਕਿ ਪੰਜਾਬੀ ਨੂੰ ਹੋਰ ਕੋਈ ਕੰਮ ਨਹੀਂ, ਬਸ ਆਪਣੇ ਮਸ- ਇਹਨਾਂ ਮਸਾਲਿਆਂ ਵਿੱਚ ਫਸੇ ਰਹਿਣਗੇ। ਕਦੀ ਉਸ ਮਹਾਜਨ ਇਹ ਕਰਦਾ, ਕਦੀ ਉਸ ਮਹਾਜਨ ਉਹ ਕਰਦਾ, ਕਦੀ ਰੇਪ ਕਰਤਾ ਫੜ ਕੇ, ਕਦੀ ਕਿਸੇ ਨੂੰ ਮਾਰਤਾ, ਆ ਕਿ ਮਾ- ਯਾਰ ਮਾਜਰੇ ਮਾਜਰੇ ਨੂੰ ਚਾਹੀਦਾ ਖੁਦਾ ਦਾ ਖੌਫ ਖਾਓ ਯਾਰ।
ਖੁਦਾ ਦਾ ਖੌਫ ਕਾ ਜੀ।
ਇਹ ਇਨਸਾਨ, ਤੁਸੀਂ ਵੀ ਇਨਸਾਨ ਹੋ, ਅਗਲੇ ਵੀ ਇਨਸਾਨ ਹੈ। ਕਿਹੜੇ ਕੰਮ 'ਚ ਪੈ ਗਏ? ਤੁਹਾਨੂੰ ਹੋਰ ਕੋਈ ਕੰਮ ਨਹੀਂ ਕਿ ਤੁਸੀਂ ਇਹੀ ਕੰਮ ਕਰਨੇ ਨੇ? ਤੁਸੀਂ ਕੀ ਇਸ ਦੁਨੀਆ ਦੇ ਇਹ ਕੋਈ ਫਿਤਨਾ ਫਤੂਰ ਹੀ ਪਾਣ ਆਏ ਹੋ ਯਾਰ? ਜ਼ਿੰਦਗੀ ਆਪਣੀ ਮਜ਼ੇ ਨਾਲ ਜੀਓ, ਕਿਸੇ ਨੂੰ ਜੀਣ ਦਿਓ ਯਾਰ।
ਬਗਾਵਤ ਕਰ ਰਹੇ ਆ ਨਾ ਪੰਜਾਬੀ ਬਗਾਵਤ।
ਕਿਹੜਾ ਤੁਹਾਡੇ ਪਤਾ ਨਹੀਂ ਤੁਸੀਂ ਕਿਸੇ ਦੇ ਕਹਿਣ ਤੇ ਕੋਈ ਕਰਦੇ ਹੋ ਯਾਰ। ਤੁਹਾਡਾ ਕੀ ਕਿਸੇ ਨੇ ਗਾਇਆ ਵਾ? ਕਦੇ ਤੁਸੀਂ ਬੱਚੇ ਨੂੰ ਫੜ ਕੇ ਕੀ ਕੀਤਾ ਹੋਇਆ ਕਦੇ? ਯਾਰ ਸਮਝ ਨਹੀਂ ਆ ਰਹੀ ਕੀ ਇਨਸਾਨ ਤੁਸੀਂ ਬਣ ਗਏ ਹੋ, ਜਾਨਵਰ ਹੈਵਾਨ ਬੰਦੇ ਤੁਸੀਂ।
ਇਹ ਸੀ ਅੱਜ ਦੀ ਆਪਣੀ ਵੀਡੀਓ। ਮਿਲਦੀ ਆ ਆਪਣੀ ਅਗਲੀ ਵੀਡੀਓ 'ਚ। ਜਿੱਦਾਂ ਕਿ ਅਸੀਂ ਇਹ ਦੋ ਤਿੰਨ ਵੀਡੀਓ ਦੇਖ ਰਹੇ ਹਾਂ ਤੇ ਸਾਡੇ ਬਹੁਤ ਜ਼ਿਆਦਾ ਜਿਹੜਾ ਨਾ ਮਾਈਂਡ ਜਿਹੜੇ ਆ ਨਾ ਪਰੇਸ਼ਾਨੀ ਦੇ ਵਿੱਚ ਜਾ ਰਹੇ ਆ।
ਪਰੇਸ਼ਾਨੀ ਹੈ ਯਾਰ।
ਤੇ ਆਪਣੀ ਵੀਡੀਓ ਅਗਲੀ 'ਚ ਮਿਲਦੇ ਆ, ਉਨੀ ਦੇਰ ਰੱਖਿਓ ਆਪਣਾ ਖਿਆਲ। ਅੱਲਾ ਹਾਫਿਜ਼।